ਦੇਖੋ ਜੀ, ਇਹ ਸ਼ਰੇਆਮ ਪਾਣੀ ਜੋ ਇੱਧਰੋਂ ਆ ਰਿਹਾ ਤੇ ਨਾਲੇ ਤੇ ਕੰਧ ਜੋ ਆ ਬੰਦੇ ਨੇ ਕੀਤੀ ਹੋਈ ਆ, ਤੇ ਕੰਧ ਢਾਉਣ ਲਈ ਬਲਾਕ ਨੇ ਜੋ ਹੈ ਲਿਖ ਕੇ ਵੀ ਦਿੱਤਾ ਵੀ ਇਹਦਾ ਕਬਜ਼ਾ ਛਡਾਇਆ ਜਾਵੇ, ਪਰ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਾਰਵਾਈ ਕਿਉਂ ਨਹੀਂ ਕਰਦਾ। ਮੈਂ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦਾ ਤਹਿਸੀਲ ਪ੍ਰਧਾਨ ਹਾਂ। ਕੱਲ੍ਹ ਨੂੰ ਮੈਂ ਇੱਥੇ ਜੇ ਫੌਜੀ ਇਕੱਠੇ ਕਰ ਲਏ ਤੇ ਫਿਰ ਇਹਨਾਂ ਨੇ ਸਭ ਕੁਛ ਕਰ ਵੀ ਦੇਣਾ। ਲੇਕਿਨ ਇਹ ਉੱਦਾਂ ਕਿਉਂ ਨਹੀਂ ਕਰਦੀ ਇਹ ਪੁਲਿਸ, ਜੋ ਵੀ ਹੈ ਕਾਰਵਾਈ ਕਿਉਂ ਨਹੀਂ ਕਰ ਰਹੀ ਇਹ ਬੰਦੇ ਤੇ? ਮੁੜ ਕੇ ਜੇ ਕੋਈ ਅਸੀਂ ਕਾਰਵਾਈ ਕਰਤੀ ਤੇ ਫਿਰ ਇਹਨਾਂ ਕਹਿਣਾ ਲੈ ਸਾਡੇ ਤੇ ਕਾਰਵਾਈ ਕੀਤੀ ਆ ਤੇ ਇਹਨਾਂ ਧਰਨਾ ਲਾ ਤਾ ਹੈ। ਤੇ ਪਰ ਇਹ ਕੰਧ ਨਾਲੇ ਤੇ ਹੋਈ ਆ ਸ਼ਰੇਆਮ, ਤੇ ਪਰਚਾ ਕਰੋ ਬੰਦੇ ਦਾ, ਤੇ ਆਪੇ ਬੰਦਾ ਜਿਹੜਾ ਇਹ ਕਬਜ਼ਾ ਛੱਡੂਗਾ। ਇਹ ਮੈਂ ਨਾ ਕਿ ਆਹ ਬੰਦਾ ਇੱਕ ਦੁਬਈ ਤੋਂ ਆਇਆ ਵੇ ਇਹਨਾਂ ਦਾ, ਤੇ ਇੱਥੇ ਕਿੰਨੇ ਜਾਣੇ ਖੜ੍ਹੇ ਮੇਰੀ ਵੀਡੀਓ ਬਣਾਉਣ ਡਏ ਸੀ ਨਾਲੀ। ਹੁਣ 1000 ਰੁਪਈਆ ਜਿਹੜਾ ਬੰਦਾ ਉਹ ਦਿਹਾੜੀ ਲੈਂਦਾ ਇਸ ਨਾਲੀ ਨੂੰ ਖਾਲਣ ਦੀ, ਗੰਦ 'ਚ ਵੜਨ ਵਾਲੀ। ਇੱਧਰ ਦੀ ਅਸੀਂ ਆਉਣੇ ਆ, ਲੱਖੇ ਦਾ ਥਾਂ ਹੈ, ਹੋਰ ਸਾਨੂੰ ਰਾਹ ਹੀ ਨਹੀਂ ਕੋਈ। ਕੱਲ੍ਹ ਨੂੰ ਉਹ ਵੱਲ ਨੂੰ ਅਸੀਂ ਕਿੱਧਰ ਦੀ ਆਉਣਾ ਖਾਲੀ ਖਾਲਣ? ਆਹ ਬੰਦਾ ਦੁਬਈਓਂ ਆਇਆ ਇਹਨਾਂ ਦਾ, ਉਹ ਜਿਹੜਾ ਖੱਟੇ ਪਰਨੇ ਵਾਲਾ ਖੜ੍ਹਾ, ਇਹ ਧਮਕੀਆਂ ਦਿੰਦਾ। ਕੁਛ ਬੰਦੇ ਇਹਨਾਂ ਦੇ ਪਰਾਂ ਚਲੇ ਗਏ ਆ, ਮੇਰੀ ਵੀਡੀਓ ਬਣਾਉਂਦਾ, ਅਸੀਂ ਇਕੱਲੇ ਜੀ, ਸਾਡੇ ਘਰੇ ਨਹੀਂ ਕੋਈ। 8-10 ਜਣੇ ਤਾਂ ਇੱਧਰ ਖੜ੍ਹੇ ਸੀ, ਪਰਾਂ ਭੱਜ ਗਏ ਮੈਂ ਵੀਡੀਓ ਬਣਾਈ ਜਦੋਂ। ਤੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਕਿ ਇਹ ਤੁਸੀਂ ਆਪਣੇ ਲੈਵਲ ਤੇ ਜੋ ਕਾਰਵਾਈ ਕਰ ਦਿਓ, ਨਹੀਂ ਤੇ ਮੈਂ ਆਪਣੀ ਜੂਨੀਅਰ ਲਿਆ ਕੇ ਤੇ ਫਿਰ ਇਹ ਮੈਨੂੰ ਧਰਨਾ ਹੀ ਲਾਉਣਾ ਪਊਗਾ ਤੇ ਕਾਰਵਾਈ ਹੋਏਗੀ। ਉੱਦਾਂ ਤਾਂ ਕੋਈ ਕਾਰਵਾਈ ਹੋਣੀ ਨਹੀਂ। ਮੈਂ ਫਿਰ ਚੈਨਲ ਤੇ ਪਾਊਂਗਾ ਵੀਡੀਓ ਇਹ ਆਪਣੇ ਤੇ, ਫਿਰ ਕਾਰਵਾਈ ਵੀ ਹੋ ਜਾਣੀ ਆ। ਪਰ ਇਹ ਕਿਉਂ ਨਹੀਂ ਹੁੰਦੀ? ਪੂਰੇ ਪਿੰਡ ਦਾ ਪਾਣੀ ਇੱਧਰ ਦੀ ਪਹਿਲਾਂ ਲੰਘਦਾ ਆਇਆ, ਜਿਉਂ ਅਸੀਂ ਜੰਮੇ ਆ ਤੇ ਹੁਣ ਨੂੰ ਲੰਘਣਾ, ਹੋਰ ਕੋਈ ਰਸਤਾ ਹੀ ਨਹੀਂ ਪਾਣੀ ਨੂੰ। ਆਹ ਮਿੱਟੀ ਇਹਨਾਂ ਪਾ ਦੇਣੀ ਆ, ਅੱਜ ਮੀਂਹ ਪੈਂਦਾ ਇਸ ਕਰਕੇ ਰੁਕ ਗਿਆ, ਉਹ ਤਾਜ਼ੀ ਮਿੱਟੀ ਸੁੱਟੀ ਤੁਸੀਂ ਵੇਖ ਰਹੇ ਹੋ, ਤੇ ਇਹਨਾਂ ਨੇ ਆਹ ਨਾਲੀ ਬੰਦ ਕਰ ਦੇਣੀ ਸੀ। ਤੇ ਆਹ ਬੰਦਾ 1000 ਰੁਪਏ ਤੇ ਲਿਆਂਦਾ ਜਿਹੜਾ ਇਹ ਖਲਾਉਣ ਡਿਆ, ਕਾਰਵਾਈ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ।